ਦੂਏ ਕਰਨਾ।
ਅੱਜ ਵੀਰੇ ਬੇਗੋਵਾਲ ਚਾਰ ਬੱਚਿਆਂ ਦੀ ਦੂਸਰ ਦੀ ਬਾਜੀ ਆ।
ਪਾਣੀ ਦਾ
ਪਾਣੀ ਲਾ ਕੇ ਪਲਟਾ ਕੇ ਵੀਰੇ ਛਡਵਾਉਂਦੇ ਆ ਇਹਨਾਂ ਦੇ। ਚਾਰ ਬੱਚਿਆਂ ਦੀ ਬਾਜੀ ਆ, ਪਾਣੀ ਲਾ ਕੇ ਛਡਵਾ ਕੇ ਆ। ਮੱਖਣੀ ਘਰ ਦੀ ਦਿੱਤੀ ਆ, ਪਾਣੀ ਘਰ ਦਾ ਦਿੱਤਾ ਹੈਗਾ, ਪਲਟਾ ਕੇ ਛਡਵਾਉਣੇ ਆ ਵੀਰੇ।
ਪੋਟੇ 'ਚ ਦਾਣਾ ਇੱਕ ਇੱਕ ਕਢਾਉਣਾ ਨਾਲੇ ਐ ਨਹੀਂ ਵੀ ਕੋਈ ਰਹਿ ਜਾਵੇ।
ਹਾਂ, ਸਾਰੇ ਪਲਟਾ ਕੇ ਛਡਵਾਉਂਦੇ ਆ ਵੀਰੇ।
ਇਹੀ ਗੱਲ ਆ।
ਪਲਟੋ ਭਾਈ,
ਕੁਝ ਵੀ ਨਹੀਂ ਰਹਿੰਦਾ।
ਨਾ ਰਹਿ ਨਹੀਂ ਦੇਣਾ ਕਿਸੇ ਦੇ ਪੋਟੇ 'ਚ।
ਹਾਂ,
ਇਹਦਾ ਖਾਲੀ ਲੈ ਕੇ ਆਇਆ ਉਹਦਾ ਪਹਿਲਾਂ ਹੀ।
ਪਲਟ ਦੋ, ਪਲਟ ਦੋ, ਕੋਈ ਚੱਕਰ ਨਹੀਂ।
ਚੱਲ ਭਾਈ, ਬਾਹਰ ਦੱਬ ਦਿਓ ਪਾਣੀ। ਓਏ, ਕਿੱਥੇ ਪਾਣੀ?
ਲੈ ਭਾਈ ਦੇ ਦਾਂ।
ਦੇ ਦੇ ਦੇ, ਪਲਟ ਦੇ, ਕੋਈ ਚੱਕਰ ਨਹੀਂ।
ਪੋਟਾ ਚੈੱਕ ਕਰੀ ਵੀ ਕਿਸੇ ਦੇ ਪੋਟੇ ਕੈਂਕਰ ਦਾ ਨਹੀਂ।
ਪਲਟ ਦੇ, ਪਲਟ ਦੇ ਹੁਣ ਤੂੰ।
ਸਾਰੀਆਂ ਸਰਿੰਜਾਂ ਵੀ ਟਾਈਟ ਹੋਈਆਂ ਪਈਆਂ ਨੇ, ਕੀ ਕਰੇਗਾ ਭੈਣ ਚੋਦ ਦੀਆਂ।
ਦੇ ਦੇ ਇੱਕ ਹੋਰ। ਪਹਿਲੀ ਖਾਲੀ ਕਰ ਲਿਆ ਇਹ ਤਾਂ।
ਉਹ ਖਾਲੀ ਆਪਾਂ ਦਿੱਤਾ ਹੀ ਨਹੀਂ ਕੋਈ ਸਾਲੇ ਨੂੰ, ਦਾਣੇ ਚੋਗਲੇ ਰਾਤ ਚੋਗਲੇ।
ਬਾਜਰਾ ਖਾ ਕੇ ਰੱਜ ਕੇ ਆਪਦਾ।
ਲੈ ਭਾਈ, ਚੈੱਕ ਕਰ ਲਾ।
ਦੇ ਭਾਈ ਦੂਜੇ ਨੂੰ ਵੀ। ਇਹ ਵੀ ਚੈੱਕ ਕਰ ਲਾ।
ਬਾ ਓਕੇ ਆ ਜੀ, ਓਕੇ ਆ, ਪਲਟਾਓ ਤੁਸੀਂ।
ਕਰਾਂਗੇ। ਆ ਲੈ ਲੈ।
ਓਕੇ ਆ ਜੀ, ਓਕੇ। ਹਾਂਜੀ ਵੀਰੇ, ਅੱਜ ਬੇਗੋਵਾਲ ਚਾਰ ਵਜੇ ਦੂਸਰ ਦੀ ਬਾਜੀ ਸੀ। ਆਪਾਂ ਸਾਰਾ ਕੁਝ ਘਰੋਂ ਦਿੱਤਾ ਵੀਰੇ, ਮੱਖਣੀ, ਪਾਣੀ, ਸਾਰਾ ਕੁਝ ਵੀਰੇ ਪਲਟਾ ਕੇ ਛੱਡੇ ਆ। ਉਹ ਵੀ ਵੀਡੀਓ ਤੁਹਾਨੂੰ ਪਾਵਾਂਗੇ। ਸਾਰੇ ਮੇਰੇ ਵੀਰ ਕਮੇਟੀ ਦਾ ਸਾਥ ਦਿਓ ਵੀਰੇ, ਜਿਵੇਂ ਕਮੇਟੀ ਦੇ ਰੂਲ ਰੱਖੇ ਨੇ। ਸਾਰੇ ਦੂਸਰ ਤੇ ਪਲਟਾ ਕੇ ਛਡਵਾਓ ਵੀਰੇ। ਲਾਓ ਵੀਰੇ ਉੱਲੇ। ਸਾਰੇ ਮੇਰਾ ਵੀਰ ਪੰਜਾਬ ਦੀ ਕਮੇਟੀ ਦੇ ਰੂਲਾਂ ਨੂੰ ਫੋਲੋ ਕਰੋ ਵੀਰੇ। ਪਿੰਡ ਬੇਗੋਵਾਲ ਦੂਸਰ ਵੀਰੇ, ਬੱਚਿਆਂ ਦੀ ਚਾਰ ਵਜੇ ਹੀ ਦੂਸਰ।